ਲੁਧਿਆਣਾ ਤੋਂ ਹੈ, ਜਿੱਥੇ ਕਿ ਇੱਕ ਨਿੱਜੀ ਪ੍ਰਾਈਵੇਟ ਸਕੂਲ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਸਕੂਲ ਨੂੰ ਧਮਕੀ ਨਾਲ ਉਡਾਉਣ ਦੇ ਲਈ ਇੱਥੇ ਈਮੇਲ ਭੇਜੀ ਗਈ ਹੈ। ਧਮਕੀ ਜਿਹੜੀ ਹੈ ਈਮੇਲ ਦੇ ਜ਼ਰੀਏ ਪਹੁੰਚੀ ਹੈ ਔਰ ਇਸ ਨੂੰ ਲੈ ਕੇ ਹੁਣ ਜਾਂਚ ਕੀਤੀ ਜਾ ਰਹੀ ਹੈ। ਈਮੇਲ ਵਿੱਚ ਪੰਜ ਅਕਤੂਬਰ ਨੂੰ ਸਕੂਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ। ਦੱਸ ਕਿ ਸਕੂਲ ਪ੍ਰਬੰਧਕਾਂ ਨੂੰ ਧਮਕੀ ਸੰਬੰਧੀ ਸਕੂਲ ਪ੍ਰਬੰਧਕਾਂ ਨੇ ਹੁਣ ਧਮਕੀ ਸੰਬੰਧੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਈਮੇਲ ਵਿੱਚ ਪੰਜ ਅਕਤੂਬਰ ਨੂੰ ਸਕੂਲ ਉਡਾਉਣ ਦੀ ਧਮਕੀ ਦਿੱਤੀ ਗਈ ਹੈ ਤੇ ਹੁਣ ਸਕੂਲ ਨੇ ਇੱਥੇ ਪੁਲਿਸ ਨੂੰ ਬਕਾਇਦਾ ਸ਼ਿਕਾਇਤ ਦਰਜ ਕਰਾਈ ਹੈ ਅਤੇ ਦੱਸ ਦਈਏ ਕਿ ਇਸ ਮਾਮਲੇ 'ਚ ਪੁਲਿਸ ਵੱਲੋਂ ਹੁਣ ਕਾਰਵਾਈ ਕੀਤੀ ਜਾ ਰਹੀ ਹੈ। ਸੋ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਈਮੇਲ ਕਿੱਥੋਂ ਆਈ ਹੈ, ਕੋਈ ਸ਼ਰਾਰਤੀ ਅਨਸਰ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਅਜਿਹੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ। ਨਵੀਨ ਸ਼ਰਮਾ ਤੋਂ ਅਪਡੇਟ ਲੈਂਦੇ ਹਾਂ। ਨਵੀਨ, ਕੀ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਜਿਸ ਨਾਲ ਇਹ ਈਮੇਲ ਮਿਲੀ ਹੈ?
ਉਹ ਦੇਖੋ ਰਾਧਾ, ਕਿਉਂਕਿ ਲੁਧਿਆਣੇ ਦਾ ਇਹ ਧਾਂਦਰਾ ਰੋਡ ਇਲਾਕਾ ਹੈ ਦੁੱਗਰੀ ਦੇ ਕੋਲ, ਔਰ ਉੱਥੇ ਦਾ ਇੱਕ ਪ੍ਰਾਈਵੇਟ ਨਿੱਜੀ ਸਕੂਲ ਹੈ ਜਿਹਦੇ ਈਮੇਲ ਤੇ, ਜਿਹੜਾ ਸਕੂਲ ਦੀ ਈਮੇਲ ਹੁੰਦੀ ਹੈ, ਉਹਦੇ ਉੱਤੇ ਇੱਕ ਮੇਲ ਭੇਜੀ ਗਈ। ਮੇਲ ਦੇ ਵਿੱਚ ਲਿਖਿਆ ਗਿਆ ਕਿ ਅੱਜ ਪੰਜ ਤਰੀਕ ਹੈ ਔਰ ਅੱਜ ਦੇ ਦਿਨ ਤੁਹਾਡੇ ਸਕੂਲ ਦੇ ਵਿੱਚ ਜਿਹੜਾ ਬੰਬ ਹੈ ਪਲਾਂਟ ਕੀਤਾ ਗਿਆ ਔਰ ਇਸ ਨੂੰ ਬੰਬ ਨਾਲ ਉਡਾ ਦਿੱਤਾ ਜਾਵੇਗਾ। ਉਸ ਤੋਂ ਬਾਅਦ ਸਕੂਲ ਪ੍ਰਿੰਸੀਪਲ ਪੁਲਿਸ ਨੂੰ ਸੂਚਨਾ ਦਿੰਦੀ ਹੈ। ਸਦਰ ਥਾਣੇ ਦੀ ਜਿਹੜੀ ਪੁਲਿਸ ਆ ਮੌਕੇ ਤੇ ਪਹੁੰਚਦੀ ਹੈ, ਪੂਰੀ ਜਾਂਚ ਚੱਲ ਰਹੀ ਹੈ। ਹਜੇ ਵੀ ਜਿਹੜੇ ਬੰਬ ਨਿਰੋਧਕ ਦਸਤੇ ਹੈ ਉਹਨਾਂ ਨੇ ਪੂਰੇ ਸਕੂਲ ਦੀ ਜਾਂਚ ਕੀਤੀ ਹੈ। ਪੰਦਰਾਂ ਸੌ ਦੇ ਕਰੀਬ ਇੱਥੇ ਬੱਚੇ ਪੜ੍ਹਦੇ ਆ ਔਰ ਬਾਰ੍ਹਵੀਂ ਤੱਕ ਇਹ ਸਕੂਲ ਹੈ ਔਰ ਜਿਹੜਾ ਧਾਂਦਰਾ ਰੋਡ ਹੈ ਔਰ ਪੂਰਾ ਦਾ ਪੂਰਾ ਜਿਹੜਾ ਇਹ ਪੌਸ਼ ਇਲਾਕਾ। ਪਰ ਚਿੰਤਾ ਦੀ ਗੱਲ ਹੈ ਕਿਉਂਕਿ ਇਹ ਪਹਿਲੇ ਵੀ ਇਹੋ ਜਿਹੀਆਂ ਖਬਰਾਂ ਪੰਜਾਬ ਦੇ ਕਈ ਜਗ੍ਹਾ ਤੋਂ ਆ ਚੁੱਕੀਆਂ ਨੇ, ਇਸ ਤਰ੍ਹਾਂ ਦੀਆਂ ਈਮੇਲ ਜਿਹੜੀਆਂ ਆਉਂਦੀਆਂ ਨੇ। ਹੁਣ ਇਹ ਜਾਂਚ ਚੱਲ ਰਹੀ ਹੈ ਕਿਉਂਕਿ ਇੱਕ ਮੋਬਾਈਲ ਤੋਂ ਇਹ ਈਮੇਲ ਭੇਜੀ ਗਈ ਹੈ ਔਰ ਉਹ ਮੋਬਾਈਲ ਦੀ ਜਿਹੜੀ ਲੋਕੇਸ਼ਨ ਹੈ, ਸਾਈਬਰ ਕ੍ਰਾਈਮ ਨੇ ਜਿਹੜੀ ਜਾਂਚ ਕੀਤੀ ਹੈ, ਉਹ ਬਿਹਾਰ ਦਾ ਦੱਸਿਆ ਜਾ ਰਿਹਾ ਮੋਬਾਈਲ, ਔਰ ਪੁਲਿਸ ਇਸ ਪੂਰੇ ਮਾਮਲੇ ਤੇ ਜਾਂਚ ਕਰ ਰਹੀ ਹੈ ਕਿ ਇਸ ਪਿੱਛੇ ਮਨਸ਼ਾ ਕੀ ਹੈ। ਹਜੇ ਤੱਕ ਜਿਹੜੀ ਪੁਲਿਸ ਦਾ ਦਸਤਾ ਉਹ ਪੂਰੇ ਸਕੂਲ ਦੀ ਜਾਂਚ ਕਰ ਰਿਹਾ, ਕੋਈ ਇਹੋ ਜਿਹੀ ਹਜੇ ਗੱਲ ਸਾਹਮਣੇ ਨਹੀਂ ਆਈ ਕਿ ਬੰਬ ਪਲਾਂਟ ਦੀ। ਇਹ ਕਿਧਰੇ ਨਾ ਕਿਧਰੇ ਜਿਹੜੀ ਇਹ ਮੇਲ ਆਈ ਹੈ, ਇਸ ਦੀ ਹੁਣ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਹੈ ਕੌਣ ਹੈ, ਇਸ ਦੀ ਮਨਸ਼ਾ ਕੀ ਸੀ, ਕਿਉਂ ਇਸ ਸਕੂਲ ਦੇ ਵਿੱਚ ਇੱਕ ਪ੍ਰਿੰਸੀਪਲ ਨੂੰ ਈਮੇਲ ਕੀਤੀ ਗਈ ਔਰ ਇਹੋ ਜਿਹੀ ਧਮਕੀ ਦਿੱਤੀ ਗਈ।
ਜੀ
ਸੋ ਪੁਲਿਸ ਜਾਂਚ ਦੇ ਵਿੱਚ ਜੁਟੀ ਹੈ ਔਰ ਜਾਂਚ ਤੋਂ ਬਾਅਦ ਹੀ ਪੁਲਿਸ ਇਸ ਦੇ ਉੱਤੇ ਖੁਲਾਸਾ ਕਰੇਗੀ। ਜੀ
ਬਿਲਕੁਲ, ਕਿਉਂਕਿ ਇਸ ਤੋਂ ਪਹਿਲਾਂ ਸੂਬੇ ਦੇ ਵਿੱਚ ਕੁਝ ਪਹਿਲਾਂ ਵੀ ਅਜਿਹੀਆਂ ਖਬਰਾਂ ਆਈਆਂ ਸਨ ਔਰ ਇਸ ਤਰ੍ਹਾਂ ਦੇ ਨਾਲ ਧਮਕੀਆਂ ਭੇਜੀਆਂ ਗਈਆਂ ਸਨ। ਹਾਲਾਂਕਿ ਸ਼ਰਾਰਤੀ ਅਨਸਰ ਇਸ ਦੇ ਪਿੱਛੇ ਸਾਬਿਤ ਹੋਏ ਸਨ। ਜਿਹੜਾ ਕਿਆ ਇਸ ਮਾਮਲੇ 'ਚ ਕੁਝ ਅਜਿਹਾ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਸਿਰਫ ਸ਼ਰਾਰਤ ਹੋ ਸਕਦੀ ਹੈ?
ਬਿਲਕੁਲ, ਕਿਉਂਕਿ ਅਜਿਹੀ ਕੋਈ ਗੱਲ ਹਜੇ ਤੱਕ ਸਕੂਲ ਦੇ ਵਿੱਚ ਅੰਦਰ ਸਾਹਮਣੇ ਨਹੀਂ ਆਈ, ਕਿਉਂਕਿ ਸਕੂਲ ਕਾਫੀ ਵੱਡਾ ਔਰ ਜਿੰਨੇ ਵੀ ਬੰਬ ਨਿਰੋਧਕ ਦਸਤੇ ਆ ਉਹਨਾਂ ਨੇ ਪੂਰੇ ਕਲਾਸਰੂਮ ਦੇ ਵਿੱਚ ਜਾ ਕੇ ਪੂਰੇ ਜਿੰਨੇ ਵੀ ਅੰਦਰ ਕਮਰੇ ਆ ਉਹਨਾਂ ਦੀ ਜਾਂਚ ਕੀਤੀ ਹੈ, ਪਰ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ। ਸ਼ਰਾਰਤ ਜ਼ਰੂਰ ਕਿਸੇ ਨੇ ਕੀਤੀ ਹੋ ਸਕਦੀ ਹੈ ਕਿਉਂਕਿ ਬਿਹਾਰ ਦੀ ਲੋਕੇਸ਼ਨ ਦੱਸੀ ਜਾ ਰਹੀ ਹੈ। ਪੁਲਿਸ ਇਸ ਪੂਰੇ ਮਾਮਲੇ ਤੇ ਜਾਂਚ ਕਰ ਰਹੀ ਹੈ ਔਰ ਜਾਂਚ ਤੋਂ ਬਾਅਦ ਹੀ ਪੁਲਿਸ ਇਸ ਦਾ ਖੁਲਾਸਾ ਕਰੇਗੀ। ਪਰ ਚਿੰਤਾ ਦੀ ਗੱਲ ਜ਼ਰੂਰ ਹੈ ਕਿਉਂਕਿ ਅਜਿਹੀਆਂ ਜਿਹੜੀਆਂ ਖਬਰਾਂ ਨੇ ਉਹ ਸਿਰਫ ਲੁਧਿਆਣੇ ਤੋਂ ਇਹ ਖਬਰ ਨਹੀਂ ਆਈ, ਇਸ ਤੋਂ ਪਹਿਲੇ ਵੀ ਚੰਡੀਗੜ੍ਹ ਤੋਂ ਵੀ ਇੱਕ ਖਬਰ ਆਈ ਸੀ ਔਰ ਹੁਣ ਹੁਣ ਲੁਧਿਆਣੇ ਤੋਂ ਆਈ ਹੈ ਔਰ ਕਈ ਜ਼ਿਲ੍ਹਿਆਂ ਤੋਂ ਅਜਿਹੀਆਂ ਖਬਰਾਂ ਆ ਚੁੱਕੀਆਂ ਨੇ।
ਜੀ
ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ, ਇਸ ਇਸ ਪਿੱਛੇ ਮਨਸ਼ਾ ਕੀ ਹੋ ਸਕਦੀ ਹੈ ਇਹ ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਇਸ ਪੂਰੇ ਮਾਮਲੇ ਤੇ ਖੁਲਾਸਾ ਕਰੇਗੀ, ਪਰ ਸਕੂਲ ਵੱਲੋਂ ਕੋਈ ਵੀ ਇਸ ਮਾਮਲੇ ਦੇ ਵਿੱਚ ਪੁਸ਼ਟੀ ਨਹੀਂ ਕੀਤੀ ਗਈ। ਜੀ।
ਜੀ ਬਹੁਤ ਬਹੁਤ ਸ਼ੁਕਰੀਆ ਨਵੀਨ ਫਿਲਹਾਲ ਦੀ ਇਹ ਸਾਰੀ ਜਾਣਕਾਰੀ ਲਈ। ਸੋ ਫਿਲਹਾਲ ਪੁਲਿਸ ਹਰ ਪਹਿਲੂ ਤੋਂ ਮਾਮਲੇ ਦੀ ਜਾਂਚ ਵਿੱਚ ਜੁਟੀ ਹੋਈ ਹੈ।